ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ YouTube channel Machhal trolley Ambala ਦੇ। ਵੀਰ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਾਰਾਂ ਬਾਈ ਸਾਢੇ ਛੇ ਵਾਈਟ ਤੇ ਰੈੱਡ ਕੰਬੀਨੇਸ਼ਨ ਵਿੱਚ, ਚੌਦਾਂ ਬਾਈ ਸੱਤ ਰਾਇਲ ਬਲੂ ਤੇ ਬਲੈਕ ਦੇ ਕੰਬੀਨੇਸ਼ਨ ਵਿੱਚ ਬਹੁਤ ਹੀ ਸੋਹਣੇ ਟਰਾਲੇ ਤਿਆਰ ਹੋਏ ਨੇ ਵੀਰ ਜੀ ਆਰਡਰ ਤੇ। ਇਹ ਆਪਣਾ ਜਾਣਾ ਹੈ ਜੀ ਮਲੇਰਕੋਟਲੇ ਏਰੀਏ ਦੇ ਵਿੱਚ, ਪਰਲਾ ਆਪਣਾ ਜਾਣਾ ਹੈ ਜੀ ਰੋਪੜ ਏਰੀਏ ਦੇ ਵਿੱਚ, ਮਾਧੋਪੁਰ ਪਿੰਡ ਹੈ ਬਾਈ ਦਾ। ਇਹਨਾਂ ਪਿੱਛੇ ਗੋਤ ਵੀ ਲਿਖੇ ਹੋਏ ਨੇ ਜੀ, ਉਹ ਵੀ ਤੁਹਾਨੂੰ ਸਾਰੇ ਚੈੱਕ ਕਰਾਵਾਂਗੇ। ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਰਿਵਿਊ ਕਰਾਵਾਂਗੇ ਵੀਰ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀਰ ਜੀ, ਫਿਨਿਸ਼ਿੰਗ ਦੀ ਆਪਣੇ ਟਰਾਲਿਆਂ 'ਚ ਕੋਈ ਕਮੀ ਨਹੀਂ ਹੁੰਦੀ। ਵੈਲਡਿੰਗ ਦੀ ਲਾ ਲਓ, ਪੇਂਟ ਦੀ ਲਾ ਲਓ, ਫੁੱਲ ਫਿਨਿਸ਼ਿੰਗ ਮਿਲੂਗੀ ਤੁਹਾਨੂੰ। ਇਹ ਵੀ ਬਹੁਤ ਹੈਵੀ ਟਰਾਲਾ ਤਿਆਰ ਹੋਇਆ ਵੀਰ ਜੀ, ਰੇਤੇ ਵਾਸਤੇ ਕੋਈ ਵੀ ਕੰਮ ਲੈ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਤਾਂ ਇਹਦਾ ਕੁੰਡਾ ਹੀ ਚੈੱਕ ਕਰੋ ਵੀਰ ਜੀ, ਚਾਰ ਇੰਚ ਗੋਲ ਕੁੰਡਾ ਪੈ ਰਿਹਾ ਜੀ ਮੱਛੀ ਹੁੱਕ ਦੇ ਵਿੱਚ, ਅੱਠ ਦਸ ਇੰਚੀ ਚਾਸੀ। ਜੈਕ ਵਾਲਾ ਪੈਂਪ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ। ਆਹ ਰੱਸਾ ਕਸਣ ਵਾਲੀਆਂ ਰੀਲਾਂ ਲੱਗੀਆਂ ਹੋਈਆਂ ਨੇ, ਜਿਹੜੀ ਆਹ ਲੇਜ਼ਰ ਕਟਿੰਗ 'ਚ ਗਰਾਰੀ ਵਾਲੀ ਰੀਲਾਂ ਨੇ ਵੀਰ ਜੀ। ਸਾਈਡਾਂ ਦੇ ਟੋਚਨ ਹੁੱਕਾਂ ਦਿੱਤੀਆਂ ਹੋਈਆਂ ਨੇ, ਹੈਵੀ ਤਰੀਕੇ ਨਾਲ ਲੱਗੀਆਂ ਹੋਈਆਂ ਨੇ ਟੋਚਨ ਹੁੱਕਾਂ, ਬੱਤੇ ਨਾਲ ਵੈਲਡ ਕੀਤੀ ਹੋਈ ਹੈ ਜੀ, ਪਿੱਛੇ ਚੈੱਕ ਕਰ ਸਕਦੇ ਹੋ ਤੁਸੀਂ। ਹਾਂ, ਪਕੜਨ ਵਾਲੇ ਹੱਥੇ ਲੱਗੇ ਹੋਏ ਨੇ ਵੀਰ ਜੀ। ਪੌੜੀ ਚੈੱਕ ਕਰੋ ਵੀਰ ਜੀ, ਕਿੰਨੇ ਵਧੀਆ ਤਰੀਕੇ ਨਾਲ ਗੋਲ ਕਟਿੰਗ ਕਰਕੇ ਲਗਾਈ ਹੋਈ ਹੈ ਜੀ, ਐਵੇਂ ਇੱਥੇ ਐਂਗ ਨਹੀਂ ਲੱਗੀ ਹੋਈ। Machhal Trolley Ambala Instagram ਤੇ ਵੀ ਸਰਚ ਕਰ ਸਕਦੇ ਹੋ ਤੁਸੀਂ, YouTube ਤੇ ਸਬਸਕ੍ਰਾਈਬ ਕਰ ਲਓ, ਦੇਖ ਰਹੇ ਹੋ ਜੀ। Facebook ਤੇ ਵੀ ਤੁਸੀਂ ਸਰਚ ਕਰ ਸਕਦੇ ਹੋ ਜੀ। ਆਹ ਰੇਡੀਅਮ ਲੱਗੀ ਹੋਈ ਹੈ ਜੀ ਸਾਰੀ, ਜਦੋਂ ਰਾਤ ਨੂੰ ਇਹਨਾਂ ਤੇ ਲਾਈਟ ਪਊਗੀ ਵੀਰ ਜੀ ਇਹ ਚਮਕਣਗੀਆਂ। ਸਾਰੇ ਸਟਿੱਕਰ ਲੱਗੇ ਹੋਏ ਨੇ ਵੀਰ ਜੀ। Machhal Trolley Ambala. ਜੈਕਾਂ ਦੀ ਗੱਲ ਕਰੀਏ, ਇਹਨੂੰ ਦਸ ਇੰਚੀ ਚਾਸੀ ਪੈ ਰਹੀ ਹੈ ਵੀਰ ਜੀ, ਮੱਛੀ ਹੁੱਕ ਦੇ ਵਿੱਚ ਡਬਲ ਜੈਕ ਨੇ ਵੀਰ ਜੀ, ਵੀਹ ਵੀਹ ਟਨ ਦੇ ਡਬਲ ਜੈਕ ਲੱਗੇ ਹੋਏ ਨੇ। ਜੈਕ ਵਾਲੀ ਪਟੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀਰ ਜੀ, ਕਿੰਨੀ ਹੈਵੀ ਲੱਗੀ ਹੋਈ ਹੈ। ਆਹ ਪਟੀਸ਼ਨ ਆਪਾਂ ਨੇ ਉੱਪਰ ਕਰਕੇ ਲਾਈ ਹੋਈ ਹੈ ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਡੋਲ ਦੇ ਵਿੱਚ ਨਹੀਂ ਫਸੂਗੀ, ਇੱਕ ਉਹਦੀ ਮਜ਼ਬੂਤੀ ਘੱਟ ਹੋ ਜਾਂਦੀ ਹੈ। ਤੇ ਬਾਡੀ ਉੱਪਰ ਗੋਲ ਪੈਂਪ ਪੈ ਰਿਹਾ ਵੀਰ ਜੀ, ਦੋ ਫੁੱਟ ਬਾਡੀ ਆ। ਆਹ ਚੈੱਕ ਕਰੋ ਵੀਰ ਜੀ ਫਿਟਿੰਗ, ਜ਼ੀਰੋ ਪਰਸੈਂਟ ਫਿਟਿੰਗ ਮਿਲਣੀ ਆ ਤੁਹਾਨੂੰ ਜਿੱਥੇ ਆਪਾਂ ਨੇ ਪੈਂਪ ਅਟੈਚ ਕੀਤਾ ਹੋਇਆ ਜੀ। ਆਹ ਚੈੱਕ ਕਰੋ, ਜ਼ੀਰੋ ਪਰਸੈਂਟ ਕਿਤੇ ਵੀ ਕੋਈ ਸੁਰਾਖ ਨਹੀਂ ਮਿਲਣਾ ਵੀਰ ਜੀ। ਸਰੀਏ ਤੁਹਾਨੂੰ ਇੱਕ ਸੀਧ ਵਿੱਚ ਮਿਲਾਂਗੇ, ਸਾਰੇ ਲੱਗੇ ਹੋਏ ਨੇ ਵੀਰ ਜੀ। ਆਹ ਫਿਨਿਸ਼ਿੰਗ ਦਾ ਤੁਹਾਨੂੰ ਬਹੁਤ ਫਰਕ ਮਿਲਣਾ ਹੈ ਜੀ, ਚੈੱਕ ਕਰੋ ਵੀਰ ਜੀ। ਬੈਲੈਂਸ ਦੀ ਸਾਰੀ ਤਰ੍ਹਾਂ ਤੋਂ ਗਾਰੰਟੀ ਹੁੰਦੀ ਹੈ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਆਪਣਾ ਰੋਜ਼ ਆਪਾਂ ਵੀਡੀਓ ਪਾਉਂਦੇ ਨੇ, ਕਈ ਵਾਰ ਅਗਰ ਬਿਜੀ ਹੁੰਦੇ ਆ ਤਾਂ ਦੋ ਤਿੰਨ ਦਿਨ ਵੀਡੀਓ ਲੇਟ ਹੋ ਜਾਂਦੀ ਹੈ। ਵੈਸੇ ਆਪਣੀ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ YouTube ਤੇ, ਆਪਾਂ ਰੋਜ਼ ਹੀ ਪਾਉਂਦੇ ਨੇ ਵੀਰ ਜੀ, ਦੋ ਤਿੰਨ ਦਿਨ ਛੱਡ ਕੇ, ਦੋ ਦਿਨ ਛੱਡ ਕੇ। ਆ ਮੰਜਾ ਲੱਗਿਆ ਹੋਇਆ ਵੀਰ ਜੀ, ਵਧੀਆ ਤਰੀਕੇ ਨਾਲ ਤੁਸੀਂ ਬਹਿ ਕੇ ਰੋਟੀ ਪਾਣੀ ਛਕ ਸਕਦੇ ਹੋ ਜੀ, ਨਮਾਰ ਭਰੀ ਹੋਈ ਹੈ। ਓਵਰਆਲ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਟਰਾਲੇ ਦੀ, ਬਹੁਤ ਹੀ ਫੈਂਸੀ ਟਰਾਲਾ ਤਿਆਰ ਹੋਇਆ ਵੀਰ ਜੀ। ਤੇ ਰੇਟ ਵੀ ਬਾਈ ਪੁੱਛਦੇ ਨੇ ਆਪਣਾ ਜਾਇਜ਼ ਇਸ ਕਰਕੇ ਹੈ ਜੀ, ਚਾਲੀ ਤੋਂ ਪੰਜਾਹ ਟਰੇਲਿਆਂ ਦੀ ਸੇਲ ਹੈ ਆਪਣੀ ਮਹੀਨੇ ਦੇ ਵਿੱਚ। ਸਾਰਿਆਂ ਦੀ ਵੀਡੀਓ ਵੀ ਨਹੀਂ ਜੀ ਬਣਦੀ ਕਈ ਵਾਰ ਜਿਵੇਂ ਟਾਈਮ ਕਰਕੇ।
ਚਾਲੀ ਤੋਂ ਪੰਜਾਹ ਟਰਾਲਿਆਂ ਦੀ ਸੇਲ ਹੈ ਵੀਰ ਜੀ, ਇਸ ਕਰਕੇ ਆਪਣਾ ਰੇਟ ਇੰਨਾ ਜਾਇਜ਼ ਹੈ ਵੀਰ ਜੀ। ਆਪਾਂ ਪੂਰੀ ਜਾਇਜ਼ ਰੇਟ ਤੇ ਟਰਾਲੇ ਦਿੰਦੇ ਨੇ, ਕਿਉਂਕਿ ਅਗਰ ਸਾਡੀ ਲੇਬਰ ਇੱਕ ਦਿਨ ਵੀ ਵਿਹਲੀ ਬਹਿ ਗਈ, ਸਾਨੂੰ ਸਿੱਧਾ ਹੀ ਪੰਦਰਾਂ ਹਜ਼ਾਰ ਦਾ ਨੁਕਸਾਨ ਹੈ ਵੀਰ ਜੀ। ਆਹ ਜਿਹੜੀ ਤਾਕੀ ਲੱਗੀ ਹੋਈ ਹੈ ਜੀ, ਤਾਕੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵੱਡੇ ਸਾਈਜ਼ ਦੀ ਲੱਗੀ ਹੋਈ ਹੈ। ਆਹ ਗੰਡਾਸੀ ਛੱਪੀ ਹੋਈ ਹੈ ਜੀ ਇਹਦੇ ਇੱਥੇ। ਆਹ ਨੀਚੇ ਟੂਲ ਬਾਕਸ ਲੱਗਿਆ ਹੋਇਆ ਜੀ, ਦੋ ਸੂਤ ਦੀ ਐਂਗਲ ਲੱਗੀ ਹੋਈ ਹੈ ਜੀ। ਆਹ ਸਾਈਡਾਂ ਤੇ ਤੁਹਾਨੂੰ ਆਪਣੇ ਸਾਰੇ ਟਰਾਲਿਆਂ ਤੇ ਬੱਤੇ ਮਿਲਣਗੇ ਵੀਰ ਜੀ, ਚਾਰ ਚਾਰ। ਇਹ ਡਬਲ ਐਂਗਲ ਦਾ ਕੰਮ ਕਰਦੇ ਨੇ, ਇਹਦੇ ਨਾਲ ਮਜ਼ਬੂਤੀ ਹੋ ਜਾਂਦੀ ਹੈ ਸਾਈਡ ਦੀ। ਬੇਲਚੇ ਲੱਗੇ ਹੋਏ ਨੇ ਵਧੀਆ ਤਰੀਕੇ ਨਾਲ ਰੰਗ ਭਰ ਕੇ। ਸਟਾਰ ਵਾਲੇ ਵੀਲ ਕਵਰ ਪੈ ਰਹੇ ਨੇ ਵਿਦ ਸਟਾਰ ਵਾਲੀ ਕੱਪ। ਟਾਇਰਾਂ ਦੇ ਬੈਕ ਸਾਈਡ ਤੇ ਗਰਦਖੋਰੇ ਮੈਟ ਲੱਗੇ ਹੋਏ ਨੇ ਜੀ, ਰਬੜ ਲਾ ਕੇ। ਸ਼ਕਤੀਮਾਨ ਰੇਲਵੇ ਦਾ ਐਕਸਲ ਪੈ ਰਿਹਾ ਵੀਰ ਜੀ। ਇਹਦੇ ਵਿੱਚ ਹੱਬਾਂ ਵੀ ਬੜੀ ਪਈਆਂ ਹੋਈਆਂ ਨੇ ਜੀ। ਚੌਵੀ ਚੈੱਕ ਕਰ ਸਕਦੇ ਹੋ ਜੀ, ਦਸ ਨਟੀ ਚੌਵੀ ਨੰਬਰ ਬੜੇ ਬੈਰਿੰਗਾਂ ਦੇ ਵਿੱਚ ਨੇ ਵੀਰ ਜੀ। ਇੱਕ ਤਾਂ ਵੀਹ ਬਾਈ ਹੁੰਦੇ ਨੇ ਜਿਵੇਂ ਤੁਹਾਨੂੰ ਆਮ ਦਿਖਾਉਂਦੇ ਨੇ, ਬੜੇ ਬੈਰਿੰਗ ਨੇ ਵੀਰ ਜੀ। ਅੱਜ ਜਿੱਥੇ ਆਪਣੀ ਚੱਦਰ ਖਤਮ ਹੋਈ ਹੈ ਵੀਰ ਜੀ, ਨੀਚੇ ਫਿਟਿੰਗ ਤੁਹਾਨੂੰ ਜ਼ੀਰੋ ਪਰਸੈਂਟ ਮਿਲਣੀ ਹੈ ਜੀ। ਦੂਜੀ ਸਾਈਡ ਤੋਂ ਵੀ ਚੈੱਕ ਕਰਾਵਾਂਗੇ। ਆ ਪਿੱਛੇ ਚੈੱਕ ਕਰੋ, ਬਾਈ ਨੇ ਸਰਪੰਚ ਸਾਹਿਬ ਪਿੱਛੇ ਲਿਖਵਾਇਆ ਜੀ ਲੇਜ਼ਰ ਕਟਿੰਗ 'ਚ। ਜੇ ਪੇਂਟ ਚੈੱਕ ਕਰੋ ਵੀਰ ਜੀ, ਕਿੰਨਾ ਵਧੀਆ ਭਰਿਆ ਹੋਇਆ, ਹਰ ਅਕਸਰ ਵਿੱਚ ਅਲੱਗ-ਅਲੱਗ ਪੇਂਟ ਭਰਿਆ ਹੋਇਆ ਜੀ। ਡਾਲਾ ਤੁਸੀਂ ਚੈੱਕ ਕਰ ਸਕਦੇ ਹੋ ਵੀਰ ਜੀ, ਤਿੰਨ ਸਾਈਡ ਵਾਲਾ ਡਾਲਾ ਹੈ ਜੀ। ਉੱਪਰ ਨੂੰ ਵੀ ਖੁੱਲੇਗਾ, ਨੀਚੇ ਨੂੰ ਵੀ ਖੁੱਲੇਗਾ। ਆਹ ਸਾਈਡ ਤੇ ਸਪੋਰਟਾਂ ਲੱਗੀਆਂ ਹੋਈਆਂ ਨੇ ਜੀ, ਸਾਈਡ ਤੇ ਖੁੱਲੇਗਾ। ਤੇ ਆਹ ਕਲੱਚਰ ਲੱਗਿਆ ਹੋਇਆ ਵੀਰ ਜੀ, ਹੱਥ ਵਾਲਾ ਡਾਲਾ ਖੋਲਣ ਲਈ। ਬਾਕੀ ਡਬਲ ਡਬਲ ਪੱਤੀਆਂ ਨੇ ਇਹਨੂੰ, ਉਹ ਟੂਲ ਬਾਕਸ ਵਿੱਚ ਪਈਆਂ ਨੇ ਡਾਲਾ ਵਿੱਚ ਵਿੱਚ ਰੋਕਣ ਲਈ। ਜਿਹੜੀ ਪਿੱਛੇ ਹੁੱਕ ਲੱਗੀ ਹੋਈ ਹੈ ਵੀਰ ਜੀ, ਕਿੰਨੀ ਹੈਵੀ ਹੁੱਕ ਲੱਗੀ ਹੋਈ ਹੈ ਪਿੱਛੇ, ਚਾਸੀ ਨਾਲ ਸਪੋਰਟ ਬਣਾ ਕੇ। ਨੀਚੇ ਪਿੱਛੇ ਬੰਪਰ ਲੱਗਿਆ ਹੋਇਆ ਆ, ਲਟਕਣ ਲੱਗੇ ਹੋਏ ਨੇ ਵੀਰ ਜੀ ਘੋੜੇ ਲੇਜ਼ਰ ਕਟਿੰਗ 'ਚ। ਲਾਈਟਾਂ ਲੱਗੀਆਂ ਹੋਈਆਂ ਨੇ, ਬ੍ਰੇਕ ਨਾਲ ਬ੍ਰੇਕ, ਇੰਡੀਕੇਟਰ ਨਾਲ ਇੰਡੀਕੇਟਰ, ਪਾਰਕਿੰਗ ਨਾਲ ਪਾਰਕਿੰਗ। ਤੇ ਫਿਨਿਸ਼ਿੰਗ ਪੇਂਟ ਦੀ ਆਹ ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਤਰੀਕੇ ਨਾਲ ਗ੍ਰਾਈਂਡਰ ਮਾਰ ਕੇ, ਪੁਟੀਨ ਪੱਟੀ ਭਰ ਕੇ, ਪ੍ਰਾਈਮਰ ਮਾਰ ਕੇ, ਟ੍ਰਿਪਲ ਕੋਟ ਪੇਂਟ ਹੁੰਦਾ ਤਾਂ ਜਾ ਕੇ ਸਾਈਨਿੰਗ ਆਉਂਦੀ ਹੈ ਵੀਰ ਜੀ। ਆ ਤੁਸੀਂ ਕਰ ਸਕਦੇ ਹੋ ਜੀ ਸਾਈਨਿੰਗ ਚੈੱਕ, ਸੀਸੇ ਵਰਗਾ ਪੇਂਟ ਹੈ ਜੀ, ਚੈੱਕ ਕਰੋ। ਬਾਕੀ ਚੱਦਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਨੀਚੇ ਕਟਿੰਗ ਕੀਤੀ ਹੋਈ ਹੈ ਜੀ। ਡੀਲਕਸ ਮਾਡਲ, ਦੋ ਫੁੱਟ ਬਾਡੀ ਹੈ, ਢਾਈ ਫੁੱਟ ਦਾ ਬਿੱਡ ਹੈ, ਡੇਢ ਇੰਚੀ ਪੈਪ ਦੇ ਵਿੱਚ ਲੇਜ਼ਰ ਕਟਿੰਗ ਬਿੱਡ ਹੈ ਵੀਰ ਜੀ। ਆ ਲੇਜ਼ਰ ਕਟਿੰਗ ਚੱਦਰ ਦਾ ਬੈਂਡ ਬਣਾ ਕੇ ਬਣਾਈ ਜਾਂਦੀ ਹੈ ਜੀ ਇਹ ਐਂਗਲ। ਡਬਲ ਡਬਲ ਪੌੜੀਆਂ ਲੱਗੀਆਂ ਹੋਈਆਂ ਨੇ ਜੀ ਸਾਈਡ ਤੇ। ਬਾਕੀ ਆ ਸਲੈਂਸਰ ਲੱਗੇ ਹੋਏ ਨੇ ਜੀ ਲਟਕਣ। ਸਲੈਂਸਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਤੇ ਉਹਨਾਂ ਦੇ ਸਟਿੱਕਰ ਲੱਗੇ ਹੋਏ ਨੇ ਪੰਜਾਬ ਦੇ ਲੋਗੋ ਲੋਗੋ 'ਚ। ਪੇਂਟ ਦੇਖੋ ਕਿੰਨਾ ਵਧੀਆ ਭਰਿਆ ਹੋਇਆ ਆ। ਤੁਸੀਂ ਬਿੱਡ ਵੀ ਖੋਲ ਸਕਦੇ ਹੋ, ਉੱਪਰ ਤਰਪਾਲ ਵਾਲਾ ਪੈਂਪ ਲੱਗਿਆ ਹੋਇਆ, ਉਹ ਵੀ ਤੁਸੀਂ ਖੋਲ ਸਕਦੇ ਹੋ।
ਸਾਈਜ਼ ਹੈ ਇਹਦਾ ਚੌਦਾਂ ਬਾਈ ਸੱਤ। ਹੁਣ ਤੁਹਾਨੂੰ ਰਿਵਿਊ ਕਰਾਵਾਂਗੇ ਬਾਰਾਂ ਬਾਈ ਸਾਢੇ ਛੇ ਦੇ ਬਾਰੇ। ਮੱਛੀ ਹੁੱਕ ਦੇ ਵਿੱਚ ਰੋਪੜ ਏਰੀਏ ਦੇ ਵਿੱਚ ਜਾਣਾ ਹੈ ਜੀ ਆਪਣਾ। ਦੋ ਫੁੱਟ ਬਾਡੀ ਹੈ ਇਹਦੀ, ਢਾਈ ਫੁੱਟ ਦਾ ਬਿੱਡ ਹੈ। ਵਾਈਟ ਵਿੱਚ ਤਿਆਰ ਹੋਇਆ ਜੀ, ਵਾਈਟ ਤੇ ਰੈੱਡ ਵਿੱਚ। ਪੱਚੀ ਟਨ ਦਾ ਜੈਕ ਲੱਗਿਆ ਹੋਇਆ ਵੀਰ ਜੀ। ਅੱਠ ਇੰਚੀ ਚਾਸੀ ਹੈ ਮੱਛੀ ਹੁੱਕ ਦੇ ਵਿੱਚ। ਮੱਛੀ ਆਪਣੇ ਸਾਰੇ ਟਰਾਲਿਆਂ ਦੀ ਲੰਬੀ ਹੁੰਦੀ ਹੈ ਵੀਰ ਜੀ। ਜਿਵੇਂ ਕੋਈ ਕਈ ਬਾਈ ਜੀ ਕਹਿੰਦੇ ਨੇ ਨਿਊ ਹੋਲੈਂਡ ਵਿੱਚ ਫਸਣ ਦੀ ਦਿੱਕਤ ਆਉਂਦੀ ਹੈ, ਵੀਰੇ ਲੰਬੀ ਹੈ ਫੁੱਲ, ਇਹ ਫਸ ਨਹੀਂ ਸਕਦੀ। ਸਰਦਾਰੀ ਮੁੱਛ ਤੇ ਪੇਂਟ ਦੇਖੋ ਬੈਕ ਸਾਈਡ ਤੇ ਕਿੰਨਾ ਵਧੀਆ ਭਰਿਆ ਹੋਇਆ। ਅੱਗੇ ਬਿੱਡੀ ਲੱਗੀ ਹੋਈ ਹੈ ਲੇਜ਼ਰ ਕਟਿੰਗ 'ਚ, ਗੋਲ ਪੌੜੀ ਲੱਗੀ ਹੋਈ ਹੈ, ਡਬਲ ਲੋਕ ਲੱਗੇ ਹੋਏ ਨੇ ਜੈਕ ਵਾਲੇ। ਬੈਲੈਂਸ ਦੀ ਆਪਣੀ ਪੂਰੀ ਗਾਰੰਟੀ ਹੁੰਦੀ ਹੈ ਵੀਰ ਜੀ। ਇਸੇ ਕਰਕੇ ਕਹਿੰਦੇ ਨੇ ਸਾਰਾ ਟਰਾਲਾ ਕੰਪਿਊਟਰ ਨਾਲ ਬਣਿਆ ਹੋਇਆ, ਲੇਜ਼ਰ ਕਟਿੰਗ ਹੈ ਜੀ, ਕੰਪਿਊਟਰ ਕੱਟ। ਐਕਸਲ ਵੀ ਅੱਜ ਕੱਲ੍ਹ ਵੀਰ ਜੀ ਕੰਪਿਊਟਰ ਨਾਲ ਚੈੱਕ ਹੋ ਕੇ ਆਉਂਦੇ ਨੇ ਤੇ ਫਿਟਿੰਗ ਪੂਰੀ ਓਕੇ ਹੁੰਦੀ ਹੈ ਜੀ ਐਕਸਲ ਦੀ। ਅਗਰ ਫਿਟਿੰਗ 'ਚ ਕੋਈ ਕਮੀ ਹੋਵੇ ਤਾਂ ਝੋਲ ਮਾਰੂਗੀ ਟਰੈਲੀ, ਆਪਣੀ ਫਿਟਿੰਗ ਪੂਰੀ ਪ੍ਰੋਪਰ ਹੁੰਦੀ ਹੈ ਜੀ, ਝੋਲ ਨਹੀਂ ਮਾਰ ਸਕਦੀ ਵੀਰ ਜੀ ਟਰੈਲੀ ਬਿਲਕੁਲ ਵੀ, ਕਿਉਂਕਿ ਆਪਣੇ ਰੋਜ਼ ਹੀ ਟਰਾਲੇ ਤਿਆਰ ਹੁੰਦੇ ਨੇ। ਬਾਰਾਂ ਸਾਢੇ ਛੇ ਵੀ ਤੁਸੀਂ ਚੈੱਕ ਤਾਂ ਬਾਰਾਂ ਸਾਢੇ ਛੇ ਸਾਈਜ਼ ਹੈ ਇਹਦਾ। ਤਾਕੀ ਇਹਦੀ ਵੀ ਚੈੱਕ ਕਰ ਸਕਦੇ ਹੋ ਵੀਰ ਜੀ ਕਿੰਨੀ ਵੱਡੀ ਲੱਗੀ ਹੋਈ ਹੈ, ਕਿਉਂਕਿ ਆਪਾਂ ਦੂਜੇ ਖਾਨੇ ਤੋਂ ਸਟਾਰਟ ਕੀਤੀ ਹੋਈ ਹੈ ਜੀ ਤਾਕੀ। ਨੀਚੇ ਟੂਲ ਬਾਕਸ ਲੱਗਿਆ ਹੋਇਆ, ਉਹ ਵੀ ਫਿਰ ਵੱਡੇ ਸਾਈਜ਼ ਦਾ ਹੋ ਜਾਂਦਾ, ਕਿਉਂਕਿ ਇਹ ਤਾਕੀ ਦੇ ਬਰਾਬਰ ਦਾ ਲਾਣਾ ਹੁੰਦਾ ਹੈ ਨਾ ਜੀ। ਜਿੰਦ ਜਾਨ ਬੇਬੇ ਬਾਪੂ, ਡਬਲ ਸਾਈਡ ਦੇ ਸਟਿੱਕਰ ਲੱਗੇ ਹੋਏ ਨੇ ਵੀਰ ਜੀ, ਮੈਟ ਵਾਲਾ ਸਟਿੱਕਰ ਲੱਗਿਆ ਹੋਇਆ, ਆਈ ਲਵ ਖੇਤੀ ਸਟਿੱਕਰ ਵੀ ਤੁਹਾਨੂੰ ਸਾਰੇ ਮੀਨਿੰਗ ਵਾਲੇ ਮਿਲਣੇ ਨੇ ਜੀ। ਆ ਵੇਲਚਾ ਲੱਗਿਆ ਹੋਇਆ ਜੀ। ਇਹਨੂੰ ਚਾਰ ਇੰਚੀ ਬੱਤੇ ਪੈ ਰਹੇ ਨੇ, ਚੌਦਾਂ ਸੱਤ ਨੂੰ ਪੰਦਰਾਂ, ਚੌਦਾਂ ਪੰਦਰਾਂ ਬੱਤੇ ਤੇ ਚੌਦਾਂ ਪੰਦਰਾਂ ਐਂਗਲਾਂ। ਇਹਨੂੰ ਵੀਰ ਜੀ ਤਿੰਨ ਇੰਚੀ ਬੱਤੇ ਪੈ ਰਹੇ ਨੇ ਜੀ। ਇਹਦੇ ਵੀ ਟਾਇਰਾਂ ਪਿੱਛੇ ਗਰਦ ਖੋਰੇ ਮੈਟ। ਇਹਨੂੰ ਦਸ ਨਟੀ ਹੱਬ ਦੇ ਵਿੱਚ ਚਾਰ ਇੰਚੀ ਐਕਸਲ ਵੀਹ ਬਾਈ ਦੇ ਬੈਰਿੰਗਾਂ ਵਿੱਚ। ਆਹ ਬਲਦ ਦੇਖੋ ਕਿੰਨੇ ਵਧੀਆ ਪੇਂਟ ਕੀਤੇ ਹੋਏ ਨੇ ਜੀ। ਡੱਲ ਹੈ ਇਹਦਾ ਦੋ ਫਾੜ ਹੈ ਵੀਰ ਜੀ। ਡਾਲੇ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਪਿੱਛੇ ਬਾਈ ਦਾ ਗੋਤ ਲਿਖਿਆ ਹੋਇਆ ਜੀ ਖੱਟੜਾ। ਬਲੈਤੀਆ ਸ਼ੌਕੀਨ ਜੱਟ ਯਾਰ ਅਣਮੁੱਲੇ। ਡਾਲੇ ਦੀ ਤੁਸੀਂ ਲੁੱਕ ਚੈੱਕ ਕਰੋ ਵੀਰ ਜੀ, ਕਿੰਨੇ ਵਧੀਆ ਸਟਿੱਕਰ ਲੱਗੇ ਹੋਏ ਨੇ। ਆਹ ਗਰਾਰੀ ਹੁੰਦੀ ਹੈ ਜੀ ਇਹਦੇ ਵਿੱਚ, ਵਧੀਆ ਤਰੀਕੇ ਨਾਲ ਕਵਰ ਕੀਤੀ ਹੋਈ ਹੈ ਜੀ। ਫਰਸ਼ ਚੈੱਕ ਕਰਾਵਾਂਗੇ ਤੁਹਾਨੂੰ, ਪੰਜ ਐਮ ਐਮ ਦਾ ਫਰਸ਼ ਪੈ ਰਿਹਾ ਵੀਰ ਜੀ ਇਹਦੇ ਵਿੱਚ ਤੇ ਪਿੱਛੇ ਹੁੱਕ ਹੈ ਵੀ ਲੱਗੀ ਹੋਈ ਹੈ ਜੀ। ਲਾਈਟਾਂ ਲੱਗੀਆਂ ਹੋਈਆਂ ਨੇ। ਆ ਬਾਈ ਨੇ ਆਪਣੇ ਪਿੰਡ ਦਾ ਨਾਮ ਲਿਖਵਾਇਆ ਜੀ ਮਾਧੋਪੁਰ, ਉੱਪਰ ਆਪਣੇ ਫਾਦਰ ਸਾਹਿਬ ਦਾ। ਇਹਨੂੰ ਵੀ ਦੋ ਸੂਤ ਦੀ ਐਂਗਲ ਲੱਗੀ ਹੋਈ ਹੈ, ਸਾਈਡਾਂ ਦੇ ਡਬਲ ਡਬਲ ਬੱਤੇ ਲੱਗੇ ਹੋਏ ਨੇ ਜੀ। ਆਨਲਾਈਨ ਬੁੱਕ ਕਰਾਇਆ ਹੋਇਆ ਜੀ ਬਾਈ ਨੇ ਟਰਾਲਾ। ਇੱਥੇ ਇੰਗਲੈਂਡ ਦਾ ਲੋਗੋ ਲੱਗਿਆ ਹੋਇਆ, ਦੂਜੀ ਸਾਈਡ ਕੈਨੇਡਾ ਦਾ, ਇੰਗਲੈਂਡ 'ਚ ਇੰਗਲੈਂਡ ਤੋਂ ਬੁੱਕ ਕਰਾਇਆ ਜੀ ਬਾਈ ਨੇ। ਸਾਈਡ ਦੇ ਵਿੱਚ ਡਬਲ ਪੌੜੀ ਲੱਗੀ ਹੋਈ ਹੈ, ਚੜ੍ਹ ਕੇ ਚੈੱਕ ਕਰ ਸਕਦੇ ਹੋ ਟਰਾਲਾ ਕਿੰਨਾ ਕੁ ਭਰ ਚੁੱਕਿਆ ਹੈ ਜੀ। ਜੈਕ ਐਕਸਲ ਦੀ ਵੀ ਆਪਣੀ ਗਾਰੰਟੀ ਹੁੰਦੀ ਹੈ ਵੀਰ ਜੀ ਪੰਜ ਸਾਲ ਦੀ, ਲੀਕੇਜ ਫੀਕੇਜ ਜੀ।
ਸਫਾਈ ਇਹਦੇ ਵਿੱਚ ਵੀ ਤੁਹਾਨੂੰ ਫੁੱਲ ਮਿਲਣੀ ਹੈ ਵੀਰ ਜੀ। ਆਹ ਚੈੱਕ ਕਰੋ ਵੀਰ ਜੀ, ਵੈਲਡਿੰਗ ਦੀ ਸਫਾਈ, ਫੁੱਲ ਸਫਾਈ ਮਿਲਣੀ ਹੈ ਵੀਰ ਜੀ ਤੁਹਾਨੂੰ ਵੈਲਡਿੰਗ ਦੀ, ਫਿਟਿੰਗ ਦੀ। ਚੈੱਕ ਕਰੋ, ਬਿਲਕੁਲ ਵੀ ਗੈਪ ਨਹੀਂ ਮਿਲਣਾ। ਤੇ ਕਈ ਵਾਰ ਫਰੰਟ ਤੇ ਕੋਈ ਹੋਰ ਵੀਡੀਓ ਆ ਜਾਂਦੀ ਹੈ, ਗਲਤ ਜਗ੍ਹਾ ਬੁਕਿੰਗ ਹੋ ਜਾਂਦੀ ਹੈ ਜੀ। ਫਿਰ ਬਾਈ ਫੋਨ ਕਰਕੇ ਦੱਸਦੇ ਨੇ, ਵੀਰ ਜੀ ਬੁੱਕ ਤਾਂ ਤੁਹਾਡੇ ਕੋਲ ਕਰਿਆ। ਇਸ ਕਰਕੇ ਕਹਿੰਦੇ ਨੇ ਵੀਰ ਜੀ, ਆਪਣਾ ਨੰਬਰ ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ, ਇਸ ਨੰਬਰ ਨੂੰ ਤੁਸੀਂ ਨੋਟ ਕਰ ਸਕਦੇ ਹੋ। WhatsApp ਤੇ ਮੈਸੇਜ ਕਰਕੇ ਵੀਡੀਓ ਮੰਗਾ ਸਕਦੇ ਹੋ ਜੀ ਮਾਡਲਾਂ ਦੀ, ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅੰਬਾਲੇ ਤੋਂ ਕੈਥਲ ਰੋਡ ਤੇ ਆਪਣੀ ਲੋਕੇਸ਼ਨ ਹੈ ਜੀ, ਲੋਕੇਸ਼ਨ ਵੀ ਮੰਗਾ ਸਕਦੇ ਹੋ ਤੁਸੀਂ। ਬਾਕੀ ਨਵੇਂ ਤੋਂ ਨਵੇਂ ਟਰਾਲਿਆਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ ਜੀ, ਮਛਾਲ ਟਰੋਲੀ ਅੰਬਾਲਾ, ਤੇ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਿਆ ਕਰੋ ਟਰਾਲੇ ਕਿਵੇਂ ਦੇ ਲੱਗੇ ਜੀ ਤੁਹਾਨੂੰ। ਨਵੇਂ ਤੋਂ ਨਵੇਂ ਟਰਾਲਿਆਂ ਦੀ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ ਜੀ। ਧੰਨਵਾਦ ਵੀਰ ਜੀ।